ਹਾਂਜੀ, ਤੇ ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੋਂ ਆਪਾਂ ਫੇਰ ਪਹੁੰਚੇ ਆ ਜੀ ਭਾਜੀ ਉੱਥੇ ਹੁੰਦਲ ਭਾਈ ਦੀ ਦੁਕਾਨ ਤੇ। ਭਾਜੀ, ਟੂਟੀ ਸਾਡੀ।
ਟੂਟੀ ਤੁਹਾਡੀ ਆ ਰਹੀ ਆ, ਅੱਜ ਆ ਜਾਣੀ ਸ਼ਾਮ ਤੱਕ।
ਭਾਜੀ, ਇਹ ਜੀ ਗੱਲ ਭਾਜੀ ਦੀ ਕੈਮਰੇ 'ਚ ਅੱਜ ਰਿਕਾਰਡ ਹੋ ਚੁੱਕੀ ਹੈ।
ਫੇਰ ਏਦਾਂ ਕਰ, ਰਿਕਾਰਡ ਹੋਈ, ਫੇਰ ਕੱਲ੍ਹ ਨੂੰ, ਕੱਲ੍ਹ ਲੈ ਲਈਂ, ਅੱਜ ਐਤਵਾਰ ਆ ਯਾਰ, ਅੱਜ ਬੰਦ ਆ ਸ਼ਹਿਰ।
ਦੇਖਿਆ ਜੀ, ਐਦਾਂ ਕਰਕੇ ਸਾਡੇ ਬੰਦੇ ਮੁੱਕਰ ਜਾਂਦੇ ਆ, ਤਾਂ ਹੀ ਅਸੀਂ ਕੈਮਰਾ ਪਹਿਲਾਂ ਹੀ ਔਨ ਕਰ ਲਿਆ।
ਨਾਲ ਲੱਗਦੇ ਕਹਿ ਤਾ।
ਇਹ ਮੁੱਕਰ ਗਏ ਸੀਗੇ, ਚਲੋ ਕੋਈ ਨਹੀਂ, ਇੰਨਾ ਹੀ ਚੱਲਦਾ ਰਹਿੰਦਾ ਆ। ਹੋਰ ਸੁਣਾਓ ਭਾਜੀ, ਠੀਕ ਠਾਕ?
ਵਧੀਆ ਐਨ ਨਜ਼ਾਰੇ।
ਹੋਰ ਪੰਜਾਬੀਓ?
ਵਧੀਆ ਪੰਜਾਬੀਓ, ਵਧੀਆ।
ਆਇਆ ਨਹੀਂ ਕੋਈ ਅੱਜ ਨਾਲ ਬੰਦਾ, ਕੋਈ ਸਾਥੀ?
ਮੈਂ ਆਪ ਹੁਣੀ ਆਇਆ ਹਲੇ।
ਅੱਛਾ, ਜਿੱਦਾਂ ਕਿ ਦੋਸਤੋ ਮੈਂ ਤੁਹਾਨੂੰ ਦੱਸਿਆ ਸੀ, ਅਸੀਂ ਹੁੰਦਲ ਭਾਜੀ ਦੀ ਦੁਕਾਨ ਤੇ ਆਏ। ਇੱਥੇ ਸਾਡੇ ਹਰਮਨ ਭਾਜੀ ਬੈਠੇ ਆ, ਦਿਲਪ੍ਰੀਤ ਭਾਜੀ। ਤੇ ਹਾਂਜੀ ਦੋਸਤੋ, ਹੁਣੇ ਮੈਂ ਤੇ ਹੁੰਦਲ ਭਾਜੀ ਆਹ ਵਾਲੀ ਸਕੂਟਰੀ ਤੇ ਗਏ ਸੀ ਚੰਡੀਗੜ੍ਹ, ਤੇ ਅਸੀਂ ਚੰਡੀਗੜ੍ਹ ਤੋਂ ਆ ਚੁੱਕੇ ਹਾਂ ਵਾਪਸ। ਤੇ ਭਾਜੀ, ਤੁਹਾਨੂੰ ਕਿੱਦਾਂ ਦਾ ਲੱਗਾ ਚੰਡੀਗੜ੍ਹ ਜਾ ਕੇ?
ਚੰਡੀਗੜ੍ਹ ਜਾ ਕੇ ਬਹੁਤ ਵਧੀਆ ਲੱਗਾ ਮੈਨੂੰ।
ਅੱਛਾ।
ਬਹੁਤ ਜ਼ਿਆਦਾ ਵਧੀਆ ਲੱਗਾ।
ਤੇ ਤੁਹਾਨੂੰ ਸਕੂਟਰੀ ਤੇ ਬਹਿ ਕੇ ਕਿੱਦਾਂ ਲੱਗਾ?
ਸਕੂਟਰੀ ਤੇ ਤਾਂ ਮੈਂ ਗਿਆ ਹੀ ਨਹੀਂ ਕਿਤੇ।
ਨਹੀਂ, ਆ ਹੁਣੇ ਆਪਾਂ ਸਕੂਟਰੀ ਤੇ ਗਏ ਚੰਡੀਗੜ੍ਹ।
ਤੂੰ ਆਇਆ, ਮੈਂ ਥੋੜ੍ਹਾ ਆਇਆ, ਮੈਂ ਤਾਂ ਇੱਥੇ ਸੀਗਾ।
ਨਹੀਂ, ਆਪਾਂ ਦੋਨੇ ਜਾ ਕੇ ਆਏ।
ਪੁੱਛ।
ਆਪਾਂ ਇਹਨਾਂ ਨੂੰ ਅਸੀਂ ਲੈ ਕੇ ਨਹੀਂ ਗਏ, ਗਰੀਬ ਲੋਕ ਆ ਜੀ। ਆਪਾਂ ਦੋਨੇ ਜਣੇ ਜਾ ਕੇ ਆਏ ਹੁਣੇ ਸਕੂਟਰੀ ਦੇ ਉੱਤੇ ਚੰਡੀਗੜ੍ਹ।
ਵਧੀਆ ਲੱਗਾ, ਆਪਣੇ ਬਰਫ਼ ਪੈ ਰਹੀ ਸੀ ਮੋਹਾਲੀ ਦੇ ਕੋਲ ਤਾਂ।
ਹਾਂਜੀ, ਤੇ ਦੋਸਤੋ, ਪਹੁੰਚੇ ਹੀ ਹੁੰਦਲ ਭਾਈ ਦੀ ਦੁਕਾਨ ਤੇ ਫਿਰ ਤੋਂ। ਦੇਖੋ। ਚੱਲਿਆ ਹੀ ਨਹੀਂ ਜੀ। ਚਲੋ ਜੀ ਦੋਸਤੋ, ਅਸੀਂ ਚੱਲੇ ਸੀਗੇ। ਚੰਗਾ ਭਾਜੀ, ਗੁੱਡ ਨਾਈਟ, ਬਾਏ ਬਾਏ। ਉਹ ਮੇਰੇ ਨਾਲ ਦੇ ਪਤਾ ਨਹੀਂ ਕਿੱਥੇ ਚਲ ਗਏ। ਉਹ ਦੇਖੋ ਦੋਸਤੋ, ਭੱਜ ਰਹੇ ਆ, ਲੜਾਈ ਹੋ ਗਈ, ਲੜਾਈ ਹੋ ਗਈ, ਬੰਦੇ ਪੈ ਗਏ ਮਿੱਤਰੋ, ਬੰਦੇ ਪੈ ਗਏ, ਬੰਦੇ। ਓਏ ਰੁਕ ਜਾ, ਓਏ ਰੁਕ। ਚੱਲ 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 ਚੱਲ, ਜਾਣ ਦੇ, ਜਾਣ ਦੇ। ਉਹਨਾਂ ਦਾ ਤਾਂ ਪਤਾ ਨਹੀਂ ਲੱਗਾ ਕਿੱਧਰ ਗਏ। ਅੱਗ ਬਲ ਰਹੀ ਹੈ ਜੀ। ਲੋ ਜੀ, ਏਦਾਂ ਹੀ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ ਵਾਲੇ ਮੋੜ ਤੇ। ਆ ਇੱਥੋਂ ਸਾਡਾ ਪਿੰਡ ਸ਼ੁਰੂ ਹੋ ਜਾਂਦਾ ਹੈ ਜੀ, ਪਿੰਡ ਧੂਤਲ ਆ ਹੈ ਜੀ।
ਇਹ ਸਾਡਾ ਪਿੰਡ ਦਾ ਪਹਿਲਾ ਭਰਾ। ਆਹ ਦੇਖੋ, ਆਹ ਟਾਵਰ ਹੈ ਜੀ, ਦੇਖੋ ਅੱਗੇ ਕੋਈ ਆ ਰਿਹਾ ਮੋਟਰਸਾਈਕਲ, ਪਤਾ ਨਹੀਂ ਸਕੂਟਰੀ, ਇਹ ਸਕੂਟਰੀ ਤੇ ਆ ਰਹੇ ਆ ਦੋ ਬੰਦੇ। ਹੌਲੀ ਹੌਲੀ ਹੌਲੀ। ਏਦਾਂ ਹੀ ਅਸੀਂ ਆਪਣੇ ਪਿੰਡ ਵਾਲੇ ਸਕੂਲ 'ਚ ਪਹੁੰਚ ਚੁੱਕੇ ਆ। ਤੇ ਉਹ ਪੈਰ, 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 ਪੈਰ। ਆਪਾਂ ਅੰਦਰ ਵੜ ਚੁੱਕੇ ਆ ਦੋਸਤੋ। ਸਾਡੇ ਨਾਲ ਦੇ ਸਾਥੀ ਕਿੱਧਰ ਗਏ, ਕਿੱਧਰ ਗਏ?
ਆਏ ਨਹੀਂ।
ਉਹ ਅੱਗੇ ਗਏ, ਅੱਗੇ। ਉਹ ਸਕੂਟਰੀ ਘੁੰਮ ਗਈ, ਘੁੰਮ ਗਈ। ਪਤਾ ਨਹੀਂ ਕਿੱਧਰ ਗਏ। ਤੇ ਸਾਡੇ ਨਾਲ ਦੇ ਸਾਥੀ ਗੁੰਮ ਚੁੱਕੇ ਆ, ਇਹ ਫੇਰ ਘੁਮਾ ਰਹੇ ਆ, ਪਤਾ ਨਹੀਂ ਕੀ ਹੋ ਰਿਹਾ ਅੱਜ। ਤੇ ਉਹ ਗੈਵਨ ਭਾਜੀ ਆ, ਸਾਡੇ ਪਿੰਡ ਦੇ ਗੈਵਨ ਭਾਜੀ। ਗੈਵਨ ਭਾਜੀ, ਕੀ ਹਾਲ ਚਾਲ ਆ? ਆ ਗੈਵਨ ਭਾਜੀ ਹੋਈ ਹੈ ਜੀ। ਉਹ ਭੱਜ ਚੁੱਕੇ ਆ ਭਾਜੀ, ਇਹ ਡਰਦੇ ਆ ਜੀ ਕੈਮਰੇ ਤੋਂ। ਚੱਲ ਜਾਣ ਦੇ ਤੂੰ, ਕੋਈ ਨਾ। ਭਾਜੀ, ਇੱਕ ਦਿਨ ਤੁਸੀਂ ਫੋਟੋਆਂ ਕਰਾਇਆ ਕਰਨੀਆਂ ਮੇਰੇ ਨਾਲ। ਹੋਰ ਭਾਜੀ, ਤੁਸੀਂ ਦੱਸੋ?
ਹਾਂਜੀ।
ਵਧੀਆ, ਵਧੀਆ। ਹੋਰ ਠੀਕ ਠਾਕ? ਇਹ ਪਰਸਨਲ ਆ ਇਹ, it's personal.
Ouch, ouch.
ਅਸੀਂ ਇੱਥੋਂ ਕੱਢਣੀ ਹੈ ਜੀ ਸਕੂਟਰੀ। ਸਾਡੇ ਆ ਕੈਵਨ ਭਾਜੀ ਲੁਕ ਰਹੇ ਆ ਤੇ ਜਾਣ ਦੇ ਹੁਣ ਅੱਡੇ ਵੱਲ ਨੂੰ ਫੇਰ। ਓਏ ਓਏ ਓਏ, ਸਟੈਂਡ ਲਾਓ। ਇੱਕ ਮਿੰਟ, ਇੱਕ ਤੋਂ ਤਾਂ ਸਟੈਂਡ ਵੀ ਨਹੀਂ ਲੱਭਦਾ। ਸਾਡੇ ਨਾਲ ਦੇ ਸਾਥੀ ਵੀ ਆ ਚੁੱਕੇ ਆ ਪੈਪਾਂ ਲੈ ਕੇ, ਕਿਉਂਕਿ ਲੜਾਈ ਹੋ ਗਈ ਸੀ ਤੁਹਾਨੂੰ ਪਤਾ ਅੱਡੇ ਤੇ। ਤੇ ਹਾਂਜੀ, ਤੇ ਦੋਸਤੋ, ਅੱਜ ਫਿਰ ਤੋਂ ਪਹੁੰਚ ਚੁੱਕੇ ਆ ਆਪਣੇ ਪਿੰਡ ਦੇ ਸਕੂਲ 'ਚ। ਤੇ ਆ ਸਾਡਾ ਸਾਗਰ ਭਰਾ, ਬਿੱਲਾ ਭਰਾ, ਤੇ ਆ ਇੱਧਰ ਬੈਠਾ ਸਾਡਾ ਗੁੱਗੂ ਭਰਾ, ਤੇ ਸੰਦੀਪ ਭਰਾ ਸਾਡਾ ਭੱਜ ਚੁੱਕਿਆ। ਇੱਕ ਮਿੰਟ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਇੱਕ ਮਿੰਟ, ਇੱਕ ਮਿੰਟ, ਆਹ ਉਹ ਭੱਜਦਾ ਭੱਜਦਾ ਡਿੱਗ ਗਿਆ। ਉਹ ਭੱਜਦਾ ਭੱਜਦਾ ਡਿੱਗ ਗਿਆ। ਤੇ ਆਹ ਹੈ ਜੀ ਸਾਡਾ ਸਾਗਰ ਭਰਾ, ਇਹਨੇ ਚੱਪਲਾਂ ਪਾਈਆਂ ਐਡੀਬਾਸ ਦੀਆਂ ਤੇ ਟਰੈਕ ਸੂਟ ਪਾਇਆ ਐਡੀਡਾਸ ਦਾ। ਇਹ ਹੁੰਦੀ ਹੈ ਜੀ ਉਹ ਕੰਬੀਨੇਸ਼ਨ ਐਡੀਡਾਸ ਐਂਡ ਐਡੀਬਾਸ। ਦੇਖੋ, ਦੇਖੋ, ਚੈੱਕ ਕਰ ਲਓ, ਆਪਣੇ ਅੱਖਾਂ ਨਾਲ ਫੜੋ, ਐਡੀਬਾਸ, ਐਡੀਡਾਸ। ਤੇ ਇਹ ਉਹਨੂੰ ਕਹਿ ਰਿਹਾ ਥੱਲੇ ਆ, ਥੱਲੇ ਆ ਗਿਆ ਤੇ ਇਹ ਭੱਜ ਚੁੱਕਿਆ। ਦੇਖੋ, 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 ਦੇਖੋ। ਤੁਹਾਨੂੰ ਸਭ ਕੁਝ ਲਾਈਵ ਦਿਖ ਰਿਹਾ। ਮੈਂ ਵੀ ਪਿੱਛੇ ਪਿੱਛੇ ਭੱਜ ਰਿਹਾ ਦੋਸਤੋ। ਇਹ ਇੱਧਰ ਨੂੰ ਆ ਗਿਆ, ਦੇਖੋ, ये देखिए, ये देखिए ਯਾਰ।
ਆਪਾਂ ਸ਼ਾਰਟਕਟ ਲੈ ਲੈਂਦੇ ਹਾਂ। ਦੇਖੋ, ਆਹ ਦੇਖੋ, ਆਹ ਦੇਖੋ। ਦੋਸਤੋ, ਦੋਸਤੋ, ਬਿੱਲਾ ਪਿੱਛੇ ਰਹਿ ਗਿਆ ਤੇ ਸਾਗਰ ਜਿੱਤ ਚੁੱਕਿਆ।
ਇਧਰ ਆ, ਇਧਰ ਆ।
ਦੇਖਿਆ ਦੋਸਤੋ, ਕਿੱਦਾਂ ਰੌਲਾ ਪਾਉਂਦੇ ਆ ਪਿੰਡ ਦੇ ਸਕੂਲ ਚ ਆ ਕੇ। ਤੇ ਇੱਧਰ ਸਾਡਾ ਪਹੁੰਚਿਆ ਦਿਲਪ੍ਰੀਤ ਭਰਾ। ਦਿਲਪ੍ਰੀਤ ਭਰਾ ਅੱਜ ਪੱਗ ਬੰਨ੍ਹ, ਪਰਨਾ।
ਪਰਨਾ ਆ।
ਪੱਗ ਟਾਈਪ ਪਰਨਾ ਬੰਨ੍ਹ ਕੇ ਆਇਆ। ਦੋਸਤੋ, ਸਾਰੇ ਸਾਡੇ ਭਰਾ ਬੈਠੇ ਆ। ਆ ਥੱਲੇ ਠੀਕ ਹੈ। ਆ ਦੇਖੋ, ਇਹ ਵਿਰੋਧੀ ਪਾਰਟੀ ਹੈ। ਇਹ ਓਦਾਂ ਬਹੁਤ ਸ਼ਰੀਫ ਲੱਗ ਰਿਹਾ।
ਕੀ ਹਾਲ ਆ? ਵਧੀਆ ਭਾਜੀ।
ਵਧੀਆ, ਵਧੀਆ।
ਯਾਰ ਨਾ ਕਰ ਥਾਂ।
ਇਹ ਹਾਰ ਚੁੱਕੇ ਆ ਜੀ। ਅੱਛਾ, ਨਹੀਂ ਦੇਖਾ।
ਦੋਨੇ ਹੀ ਸਿੱਟ ਲੈ ਭਰਾਵਾ, ਇਹ ਲੱਡੂ ਆ ਉਧਰ।
ਇਹ ਜਿੱਤ ਚੁੱਕੇ।
ਦੋ 5-5 ਤੇ ਮੈਚ ਫਸਿਆ, ਉਹਨਾਂ ਦੇ ਵੀ 5 ਆ, ਇਹਨਾਂ ਦੇ ਵੀ 5। ਤੇ ਦੇਖਦੇ ਆ ਅੱਜ ਕੀ ਹੁੰਦਾ ਹੈ ਜੀ ਦੋਸਤੋ। ਅੱਜ ਪਲਟੀਨਾ ਗੱਭੇ ਖੜਾ ਹੈ ਜੀ, ਦੇਖੋ। ਅੱਜ ਇਹ ਮਿਲਣਾ ਹੈ ਜੀ ਜਿਹੜਾ ਜਿੱਤਿਆ, ਮੋਡੀਫਾਈਡ ਹੈ ਜੀ, ਪੂਰਾ ਮੋਡੀਫਾਈਡ। ਤੇ ਦੇਖੋ। ਇਹ ਗੁੱਗੂ ਸਾਡਾ ਭਰਾ। ਦੇਖੋ, ਕੀ ਲਾਣਾ ਉੱਤੇ?
ਉਹ
ਟੂ।
ਟੂ, ਯਾ, ਯਾ, ਯਾ।
ਟੂ। ਤੇ ਦੋਸਤੋ, ਬਹੁਤ ਫਸਵਾਂ ਮੈਚ ਹੈ ਜੀ ਅੱਜ ਇਹਨਾਂ ਦੋਨਾਂ ਧਿਰਾਂ ਦੇ ਵਿਚਕਾਰ। ਤੇ
ਯਾਰ, ਰੈਫਰੀ ਆ ਜਿਹੜਾ ਵਲੌਗ ਬਣਾ ਰਿਹਾ ਆ।
ਮੈਂ ਰੈਫਰੀ ਆ ਜੀ, ਤੇ ਦੇਪੀ ਸਾਡਾ ਭਰਾ ਬਾਊਂਸਰ ਆ। ਜੇ ਲੜਾਈ ਹੋ ਜੇ, ਇਹ ਬਾਊਂਸਰ ਆ ਜੀ, ਜੇ ਲੜਾਈ ਹੋ ਜੇ ਤੇ ਇਹ ਗੱਭੇ ਰੋਕੂਗਾ।
ਨਹੀਂ ਭਰਾਵਾ।
ਤੇ ਆਪ
ਭਰਾ ਦਾ ਗੇਮਿੰਗ ਫੋਨ।
Gaming phone.
S ਉਹ ਟੁੱਟ ਗਿਆ।
ਤੇ ਹਾਂਜੀ ਦੋਸਤੋ, ਹੁਣ ਅਸੀਂ ਚੱਲੇ ਸੀਗੇ ਘਰ ਤੇ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਤੇ ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਸਤਿ ਸ੍ਰੀ ਅਕਾਲ ਦੋਸਤੋ।